ਵਿਰਕ ਸਾਹਿਬ, ਅੱਜ ਕਿਹੜੇ ਫਲ ਫਰੂਟ ਬਾਰੇ ਤੁਸੀਂ ਅੱਜ ਵੀਡੀਓ ਪਾਉਣ ਲੱਗੇ ਹੋ?
ਅੱਜ ਤੁਹਾਨੂੰ ਫਲ ਫਰੂਟ ਬਾਰੇ ਦੱਸ ਰਿਹਾ, ਅੰਗੂਰ ਬਾਰੇ, ਜਿਸ ਨੂੰ ਕਿ ਆਪਾਂ ਫਰੀ ਦੇ ਵਿੱਚ ਹੀ ਤਿਆਰ ਕਰ ਸਕਦੇ ਹਾਂ, ਜਿਹਦੇ ਵਾਸਤੇ ਤੁਹਾਨੂੰ ਕਿਸੇ ਵੀ ਨਰਸਰੀ ਚੋਂ ਜਾ ਕੇ ਲੈਣ ਦੀ ਜ਼ਰੂਰਤ ਨਹੀਂ ਜਾਂ ਤੁਹਾਨੂੰ ਪੈਸੇ ਲੈਣ ਦੀ ਜ਼ਰੂਰਤ ਨਹੀਂ। ਜਿਸ ਤੇ ਜਿੱਥੇ ਵੀ ਤੁਹਾਡੇ ਆਂਢ ਗੁਆਂਢ ਦੇ ਵਿੱਚ ਅੰਗੂਰਾਂ ਦੀ ਵੱਲ ਹੁੰਦੀ ਏ, ਉਹਨੂੰ ਇਸ ਤਰ੍ਹਾਂ ਆਪਾਂ ਕੱਟ ਕੇ ਲਾ ਸਕਦੇ ਹਾਂ। ਆਹ ਦੇਖੋ, ਹੁਣ ਫਟਾਰਾ ਲੈਣਾ ਸ਼ੁਰੂ ਕਰ ਗਈ ਏ। ਇਧਰੋਂ ਕੱਟੋ, ਆਹ ਤੁਹਾਡੀ ਕਲਮ ਤਿਆਰ ਹੋ ਗਈ ਹੈ। ਇਹ ਤੁਹਾਡੀ ਕਲਮ ਤਿਆਰ ਹੈ। ਇਸ ਤਰ੍ਹਾਂ ਇਹਨੂੰ ਮਿੱਟੀ 'ਚ ਲਾਉਣਾ। ਉੱਪਰਲੇ ਬੰਨੇ ਇੱਥੇ ਕੁਛ ਵੀ ਗਿੱਲਾ ਪਦਾਰਥ ਲਾ ਦਿਓ, ਗੋਹਾ ਲਾ ਦਿਓ, ਮਿੱਟੀ ਲਾ ਦਿਓ ਜਾਂ ਲਿਫਾਫਾ ਬੰਨ੍ਹ ਦਿਓ। ਤੇ ਹੁਣ ਫੁੱਟਦੀ ਬਹਾਰ ਏ, ਬਸੰਤ ਰੁੱਤ ਆ ਰਹੀ ਏ ਔਰ ਇਹ ਥੋੜ੍ਹੀ ਬਹੁਤ ਜਲਦੀ ਹੀ ਫਟਾਰਾ ਲੈ ਜਾਏਗੀ ਤੇ ਤੁਹਾਡੇ ਇੱਕ ਸਾਲ ਦੇ ਵਿੱਚ ਵਿੱਚ ਤੁਹਾਨੂੰ ਅੰਗੂਰ ਖਵਾਉਣਾ ਸ਼ੁਰੂ ਕਰ ਦੇਗੀ। ਆਹ ਦੇਖੋ, ਇਸ ਤਰ੍ਹਾਂ ਦੀ ਵੱਲ ਹੁੰਦੀ ਹੈ, ਇਹਨਾਂ ਨੂੰ ਪੋਲਾਂ 'ਤੇ ਚੜ੍ਹਾਇਆ ਜਾਂਦਾ ਹੈ ਔਰ ਜਾਲ ਬੰਨਿਆ ਜਾਂਦਾ। ਜਿਸ ਤਰ੍ਹਾਂ ਮੰਨ ਲਓ ਆਪਾਂ ਟੀਨ ਵਾਸਤੇ ਪ੍ਰੋਸੈਸ ਕਰਦੇ ਹਾਂ ਸ਼ੈੱਡ ਪਾਉਣ ਨੂੰ, ਉਸ ਤਰ੍ਹਾਂ ਇਹਦਾ ਪ੍ਰੋਸੈਸ ਹੋ ਜੇ ਤਾਂ ਅੰਗੂਰ ਥੱਲੇ ਨੂੰ ਲਮਕਦੇ ਨੇ। ਇੱਕ ਛਾਂ ਵੀ ਬਹੁਤ ਵਧੀਆ ਦਿੰਦੀ ਏ ਅਤੇ ਬਾਕੀ ਅੰਗੂਰ ਵੀ ਬਹੁਤ ਵਧੀਆ ਲੱਗਦੇ ਨੇ। ਬਾਕੀ ਆਪਾਂ ਨੂੰ ਮਿੱਤਰੋ ਘਰ ਦੇ ਫਰੂਟ ਖਾਣੇ ਚਾਹੀਦੇ ਜੇ ਆਪਾਂ ਪੰਜਾਬੀਓ ਬਿਮਾਰੀਆਂ ਤੋਂ ਬਚਣਾ ਹੈ। ਮੋਸਟਲੀ ਆਪਣੇ ਘਰ ਵਿੱਚ ਜੋ ਬਿਮਾਰੀਆਂ ਨੇ ਫਲਾਂ ਤੋਂ ਅਤੇ ਸਬਜ਼ੀਆਂ ਤੋਂ ਆਉਂਦੀਆਂ, ਜਾਂ ਜੋ ਆਪਾਂ ਫਾਸਟ ਫੂਡ ਖਾਂਦੇ ਹਾਂ, ਜਿਸ ਤਰ੍ਹਾਂ ਕਿ ਪੀਜ਼ਾ ਹੈ, ਬਰਗਰ ਹੈ, ਜੋ ਵੀ ਪੈਕਿੰਗ ਵਾਲਾ ਫੂਡ ਆਉਂਦਾ ਹੈ ਜਾਂ ਜਿਹਨੂੰ ਆਪਾਂ ਫਾਸਟ ਫੂਡ ਕਹਿੰਦੇ ਹਾਂ। ਇਹ ਅੰਗੂਰਾਂ ਦੀ ਵੱਲ ਹੈ ਅਤੇ ਇਹਨੂੰ ਆਪਾਂ ਆਸਾਨੀ ਨਾਲ ਘਰੇ ਲਾ ਸਕਦੇ। ਹੁਣ ਮੈਂ ਤੁਹਾਨੂੰ ਜਿਸ ਤਰ੍ਹਾਂ ਲਾਈਆਂ ਉਹ ਵੀ ਤੁਹਾਨੂੰ ਦਿਖਾਉਣਾ। ਆਹ ਹੁਣ ਆਪਦੇ ਵਾਸਤੇ ਅੰਗੂਰਾਂ ਦੀਆਂ ਵੱਲਾਂ ਲਾ ਲਾਈਆਂ ਹੋਈਆਂ ਨੇ। ਇਹ ਵੈਸੇ ਬਲੈਕ ਅੰਗੂਰ ਕਿਤੋਂ ਮੈਂ ਲੈ ਕੇ ਆਇਆ ਸੀ, ਜੇ ਹੋ ਗਈਆਂ ਤਾਂ ਬਹੁਤ ਵਧੀਆ ਰਹਿਣਗੀਆਂ। ਬਾਕੀ ਕੋਈ ਵੀ ਵੱਡਾ ਕੰਮ ਨਹੀਂ ਹੈ। ਆਹ ਕਲਮ ਕੱਟੀ, ਇਸ ਤਰ੍ਹਾਂ ਥੱਲੇ ਦੱਬੀ, ਮਾੜਾ ਜਿਹਾ ਨੱਪਿਆ ਔਰ ਇੱਥੇ ਮਿੱਟੀ ਲਗਾਤੀ। ਆ ਦੇਖੋ, ਇੱਥੇ ਮਿੱਟੀ ਲਗਾਈ ਹੋਈ ਹੈ ਸਾਰਿਆਂ ਦੇ। ਕੋਈ ਏਡਾ ਲੰਮਾ ਚੌੜਾ ਕੰਮ ਨਹੀਂ, ਤੁਸੀਂ ਆਸਾਨੀ ਨਾਲ ਇਹ ਅੰਗੂਰਾਂ ਦੀਆਂ ਵੇਲਾਂ ਘਰ ਵਿੱਚ ਉਗਾ ਸਕਦੇ ਹੋ ਅਤੇ ਆਪਦਾ ਫਰੈਸ਼ ਫਰੂਟ ਖਾ ਸਕਦੇ ਹੋ, ਕਿਉਂਕਿ ਜਿਹੜਾ ਬਾਜ਼ਾਰਾਂ 'ਚ ਆਉਂਦਾ ਦੋ ਤਿੰਨ ਦਿਨ ਪੁਰਾਣਾ ਹੁੰਦਾ। ਜਿਹੜਾ ਤੁਹਾਡੇ ਘਰ ਦਾ ਹੋਵੇਗਾ, ਜਦੋਂ ਜੀਅ ਕਰੇਗਾ ਫਰੈਸ਼ ਤੋੜੋਗੇ। ਤੁਹਾਨੂੰ ਇਹ ਵੀ ਪਤਾ ਹੋਵੇਗਾ ਵੀ ਅਸੀਂ ਇਸ 'ਤੇ ਪੈਸਟੀਸਾਈਡ ਕਿੰਨਾ ਵਰਤਿਆ ਜਾਂ ਸਪਰੇਅ ਕਿੰਨੀ ਕੀਤੀ ਹੈ। ਜੋ ਅਸੀਂ ਆਪਦੇ ਘਰ ਵਿੱਚ ਵਰਤਾਂਗੇ ਉਹ ਬਿਨਾਂ ਪੈਸਟੀਸਾਈਡ ਤੋਂ ਹੋਵੇਗਾ, ਸਾਨੂੰ ਪਤਾ ਵੀ ਅਸੀਂ ਆਪ ਖਾਣਾ, ਅਤੇ ਬਿਨਾਂ ਖਾਦਾਂ ਸਪਰੇਆਂ ਤੋਂ ਹੋਏਗਾ। ਕੋਈ ਵੀ ਆਪਾਂ ਉਹਦੇ 'ਤੇ ਕੈਮੀਕਲ ਯੂਜ ਨਹੀਂ ਕਰਾਂਗੇ, ਨੈਚੁਰਲੀ ਹੋਵੇਗਾ, ਜੋ ਕਿ ਗੁਣਾਂ ਨਾਲ ਭਰਪੂਰ ਹੁੰਦਾ। ਅਤੇ ਜਿਹੜੇ ਬਾਜ਼ਾਰ 'ਚ ਆਉਂਦੇ ਆ, ਉਹਨਾਂ 'ਤੇ ਕਈ ਤਰ੍ਹਾਂ ਦਾ ਕੈਮੀਕਲ ਲਾਏ ਹੁੰਦੇ ਆ, ਉਹਨਾਂ ਦੀ ਸ਼ੈਲ ਲਾਈਫ ਵਧਾਉਣ ਵਾਸਤੇ, ਉਹਨਾਂ ਦੀ ਜੋ ਚਮਕ ਦਮਕ ਕਾਇਮ ਰੱਖਣ ਵਾਸਤੇ, ਉਹਨਾਂ ਦੀ ਚਮਕ ਵਧਾਉਣ ਵਾਸਤੇ ਕਈ ਤਰ੍ਹਾਂ ਦੇ ਉਹਨਾਂ 'ਤੇ ਪ੍ਰੀਜ਼ਰਵੇਟਿਵ ਹੋਰ ਕੈਮੀਕਲ ਲਗਾਏ ਜਾਂਦੇ ਆ। ਇਸ ਕਰਕੇ ਉਹ ਇੰਨਾ ਸਰੀਰ ਵਾਸਤੇ ਲਾਹੇਵੰਦ ਨਹੀਂ ਹੁੰਦੇ ਜਿੰਨਾ ਇਹ ਲਾਹੇਵੰਦ ਹੋਣਗੇ। ਬਾਕੀ ਸ਼ੂਗਰ ਦੇ ਪੇਸ਼ੈਂਟ ਡਾਕਟਰ ਦੀ ਸਲਾਹ ਨਾਲ ਇਹਨੂੰ ਲੈ ਸਕਦੇ ਆ, ਬਾਕੀ ਸ਼ੂਗਰ ਦੇ ਪੇਸ਼ੈਂਟਾਂ ਨੂੰ ਅਵਾਇਡ ਕੀਤਾ ਜਾਂਦਾ। ਬਾਕੀ ਸਰੀਰ ਵਿੱਚ ਜਿਸ ਤਰ੍ਹਾਂ ਵੀ ਗਲੂਕੋਜ਼ ਆਪਾਂ ਘੋਲ ਕੇ ਪੀਂਦੇ, ਉਸੇ ਤਰ੍ਹਾਂ ਹੀ ਕੰਮ ਕਰਦਾ, ਸਰੀਰ ਨੂੰ ਐਨਰਜੀ ਦਿੰਦਾ।
ਸਰੀਰ ਦੇ ਵਿੱਚ ਗਲੂਕੋਜ਼ ਵੀ ਜ਼ਰੂਰੀ ਹੁੰਦਾ ਹੈ। ਖੰਡ ਦੀ ਥਾਂ 'ਤੇ ਆਪਾਂ ਇਸ ਤੋਂ ਗਲੂਕੋਜ਼ ਪ੍ਰਾਪਤ ਕਰ ਸਕਦੇ ਹਾਂ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ। ਅਤੇ ਜੋ ਮੇਰੇ ਸਰਦੂਲਗੜ੍ਹ ਵਾਲੇ ਵੀਰ ਨੇ, ਡਿੰਗ ਰੋਡ ਵਾਲੇ ਵੀਰ ਨੇ, ਕੱਲ੍ਹ ਨੂੰ ਸਾਡੇ ਪਿੰਡ ਦੇ ਤਿੰਨੇ ਗੁਰਦੁਆਰਿਆਂ ਵਿੱਚੋਂ ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ, ਗੁਰਦੁਆਰਾ ਬਾਬਾ ਆਤਮਾ ਸਿੰਘ ਅਤੇ ਗੁਰਦੁਆਰਾ ਨਾਨਕਸਰ ਠਾਠ ਸੰਘਾ ਵਿਖੇ ਇਹ ਤਿੰਨਾਂ ਤਰ੍ਹਾਂ ਦੀਆਂ ਕਲਮਾਂ ਪ੍ਰਾ ਮੰਨ ਲਓ ਇਹ ਤਿੰਨਾਂ ਗੁਰਦੁਆਰਿਆਂ 'ਚੋਂ ਇਸ ਤਰ੍ਹਾਂ ਦੀਆਂ ਕਲਮਾਂ ਪ੍ਰਾਪਤ ਕਰ ਸਕਦੇ ਹੋ, ਜਿੱਥੇ ਮੱਥਾ ਟੇਕੀਦਾ ਜਾਂ ਚਰਨ ਕੁੰਡ ਹੁੰਦਾ ਜਾਂ ਜਿੱਥੇ ਹੱਥ ਧੋਣ ਸੁੱਚੇ ਕਰਨ ਨੂੰ ਟੂਟੀਆਂ ਹੋਣਗੀਆਂ, ਉੱਥੇ ਤੁਹਾਨੂੰ ਪਈਆਂ ਮਿਲਣਗੀਆਂ। ਅੰਜੀਰਾਂ ਦੀਆਂ ਹਜੇ ਪਈਆਂ ਹੋਈਆਂ ਨੇ, ਲੋਕ ਲੈ ਕੇ ਨਹੀਂ ਗਏ ਭਾਈ, ਉਹ ਵੀ ਲੈ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।